ਘੋੜਿਆਂ ਤੇ ਵੀ ਕਿਸਾਨ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਤੁਸੀਂ ਘੋੜੇ ਤੇ ਪਹੁੰਚੇ ਹੋ, ਦਿੱਲੀ ਵੱਲ ਜਾਣਾ ਵਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਭਾਜੀ, ਸਾਡਾ ਨਾ ਹੁਣ ਅਸਲ 'ਚ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸਾਡਾ ਤਾਂ ਮਸਲਾ ਹੀ ਦਿੱਲੀ ਨਾਲ ਫਸ ਗਿਆ। ਜਿੰਨਾ ਧੱਕਾ ਪੰਜਾਬ ਨਾਲ ਹੋਇਆ ਹੈ, ਕੋਈ ਪਹਿਲੀ ਵਾਰੀ ਨਹੀਂ ਹੋਇਆ ਬਿੱਲਾਂ ਵਾਲਾ। ਐਤਕੀ ਇਹ ਆ ਵੀ ਸਾਰਾ ਹਿੰਦੁਸਤਾਨ ਹੀ ਕਾਬੂ ਆ ਗਿਆ, ਸਾਰੇ ਹਿੰਦੁਸਤਾਨ ਦਾ ਕਿਸਾਨ ਕਾਬੂ ਆ ਗਿਆ। ਇਸ ਤੋਂ ਪਹਿਲਾਂ ਮਤਲਬ ਬਹਾਨਾ ਕੋਈ ਨਾ ਕੋਈ ਬਣਾ ਕੇ ਪੰਜਾਬ ਤੇ ਤਾਂ ਜ਼ੁਲਮ ਹੁੰਦਾ ਹੀ ਰਿਹਾ ਤੇ ਦਿੱਲੀ ਨਾਲ ਤਾਂ ਸਾਡਾ ਪੇਚਾ ਪਿਆ ਹੀ ਹੋਇਆ ਜੀ, ਜੰਮਿਆਂ ਦੇ ਪੇਚਾ ਪੈ ਜਾਂਦਾ ਸਾਡਾ।
ਸੋ ਤੁਸੀਂ ਹੁਣ ਘੋੜੇ ਤੇ ਇੱਥੇ ਪਹੁੰਚੇ, ਕਿਹੜੀ ਜਗ੍ਹਾ ਤੋਂ ਆਏ ਪਹਿਲਾਂ ਦੱਸ ਦਿਓ।
ਮੇਰਾ ਇੱਥੇ ਦੋ ਕਿਲੋਮੀਟਰ ਦੂਰ ਮੀਰੀ ਪੀਰੀ ਅਖਾੜਾ ਹੈ ਭਲਵਾਨਾਂ ਦਾ, ਉੱਥੇ ਅਸੀਂ ਘੋੜੇ ਰੱਖੇ ਹੋਏ ਨੇ।
ਕਿੰਨੇ ਘੋੜੇ ਹੈਗੇ ਨੇ?
ਦੋ ਘੋੜੇ ਨੇ ਜੀ। ਉਹ ਘੋੜੇ ਤਾਂ ਵਾਧੂ ਆ ਜਾਣਗੇ। ਆਪਣੇ ਮਨਪਾਲ ਸਿੰਘ ਸ਼ੁਰਾ ਇੱਥੇ ਨਾਲ ਨੂਰਪੁਰ, ਉਹਦੇ ਕੋਲ ਦਸ ਪੰਦਰਾਂ ਘੋੜੇ ਨੇ। ਉੱਥੇ ਆ ਮਨਪ੍ਰੀਤ ਸਿੰਘ ਸੈਫਦੀਪੁਰ ਮੇਰੇ ਮਿੱਤਰ ਨੇ, ਉਹਨਾਂ ਕੋਲ ਘੋੜੇ ਨੇ। ਘੋੜੇ ਸਾਡੇ ਕੋਲ ਬਹੁਤ ਨੇ। ਬਸ ਅਸੀਂ ਆ ਜਿਹੜਾ ਕੱਲ੍ਹ ਵਾਲਾ ਪ੍ਰੋਗਰਾਮ ਵੇਖ ਲਈਏ, ਇਹ ਤੋਂ ਬਾਅਦ ਮੈਂ ਉਹਨਾਂ ਸਾਰਿਆਂ ਨੂੰ, ਜਿੰਨੇ ਵੀ ਪੰਜਾਬ 'ਚ ਘੋੜਿਆਂ ਵਾਲੇ ਨੇ, ਜਿੰਨੇ ਵੀ ਪੰਜਾਬ 'ਚ ਘੋੜਿਆਂ ਵਾਲੇ ਨੇ ਤੇ ਨਿਹੰਗ ਸਿੰਘ ਜਥੇਬੰਦੀਆਂ ਨੇ, ਕਿਉਂ ਨਾ ਆਪਾਂ ਸੱਤ ਅੱਠ ਸੌ, ਦੋ ਹਜ਼ਾਰ, ਚਾਰ ਹਜ਼ਾਰ ਘੋੜਾ ਲੈ ਕੇ ਸਿੱਧਾ ਮੂੰਹ ਕਰੀਏ। ਆਪਾਂ ਕਾਹਨੂੰ ਐਵੇਂ ਜੇ ਬੈਰੀਅਰ ਲਾਉਂਦੇ ਨੇ ਲਾਹਣ, ਫਿਰ ਆਪਾਂ ਵਿੱਚੋਂ ਦੀ ਹੋ ਜਾਂਗੇ। ਆਪਾਂ ਨੂੰ ਲੋੜ
ਵੱਡੀ ਤਰ੍ਹਾਂ 'ਚ ਟਰੈਕਟਰ ਟਰਾਲੀਆਂ ਦਾ ਵੀ ਕਿਸਾਨ ਆ ਰਿਹਾ ਵਾ, ਉਹ ਟਰੈਕਟਰਾਂ ਟਰਾਲੀਆਂ ਰਾਹੀਂ ਦਿੱਲੀ ਵੱਲ ਜਾ ਰਿਹਾ ਵਾ।
ਟਰੈਕਟਰਾਂ ਦਾ ਪ੍ਰਬੰਧ ਤਾਂ ਕਰ ਲਿਆ ਉਹਨਾਂ ਨੇ, ਉਹ ਤਾਂ ਕਰੀ ਬੈਠੇ ਨੇ।
ਹਾਂ
ਲੰਘਾਓਗੇ ਕਿੱਥੋਂ?
ਹੂੰ
ਕਿੱਥੋਂ ਦੀ ਟਰੈਕਟਰ ਟਰਾਲੀ ਲੰਘਾਓਗੇ? ਵਾਹਣਾਂ 'ਚ ਤਾਂ ਲੰਘਦੇ ਨਹੀਂ, ਵਾਹਣਾਂ 'ਚ ਤਾਂ ਆਹ ਹੀ ਸ਼ੇਰ ਲੰਘਣਗੇ। ਹਾਂ।
ਕਿੰਨੇ ਕੁ ਘੋੜੇ ਤਿਆਰ ਕਰ ਲਏ ਹੁਣ?
ਅਜੇ ਤੱਕ ਵੇਖੋ, ਮੈਂ ਤਾਂ ਗੇੜਾ ਮਾਰਨ ਆਇਆ ਸਾਂ, ਆਪਣੀ ਗੱਲਬਾਤ ਚੱਲ ਪਈ ਏ ਤੇ ਘੋੜੇ ਸਾਡੇ ਕੋਲ ਹੈ ਬਹੁਤ ਨੇ, ਪਰ ਮੈਂ ਉਹਨਾਂ ਨੂੰ ਅੱਜ ਤੁਹਾਡੇ ਜਰੀਏ ਬੇਨਤੀ ਕਰਦਾ ਵੀ ਕਿਉਂ ਨਾ ਆਪਾਂ ਘੋੜਿਆਂ ਤੇ ਆਪਾਂ ਵਿੱਚੋਂ ਦੀ ਹੋ ਜਾਈਏ, ਕਿਉਂ ਇਹਨਾਂ ਨੇ ਸੜਕਾਂ ਮੱਲਣੀਆਂ ਨੇ। ਇਹਨਾਂ ਕੋਲ ਜਿਹੜੇ ਸਾਧਨ ਨੇ ਉਹ ਸੜਕਾਂ ਦੇ ਹੀ ਨੇ ਸਾਰੇ ਹੈਗੇ ਨੇ। ਇਹਨਾਂ ਕੋਲ ਵੀ ਦਸਤੇ ਘੋੜਿਆਂ ਦੇ, ਇਹੋ ਜਿਹੀ ਗੱਲ ਨਹੀਂ, ਪੁਲਿਸ ਤੇ ਫੌਜ ਕੋਲ ਵੀ ਘੋੜੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿਉਂਕਿ ਘੋੜਾ ਸਭ ਤੋਂ ਵਧੀਆ ਚੀਜ਼ ਹੈ, ਵਿੱਚੋਂ ਦੀ ਕਿਤੋਂ ਵੀ ਕਾਬੂ ਕਰਨਾ ਜਾਂ ਗਸ਼ਤ ਕਰਨੀ ਕਿਤੇ ਜਿੱਥੇ ਕੋਈ ਸਾਧਨ ਨਹੀਂ ਜਾ ਸਕਦਾ, ਉਹਦੇ ਵਾਸਤੇ ਘੋੜਾ।
ਤੁਹਾਨੂੰ ਲੱਗਦਾ ਕਿ ਟਰੈਕਟਰ ਟਰਾਲੀ ਮੁਸ਼ਕਲ ਹੋ ਜਾਣਾ ਇਸ ਰੋਡ ਤੋਂ ਕੱਢਣਾ, ਇਸ ਕਰਕੇ ਘੋੜਾ ਹੀ ਜਿਹੜਾ ਸਾਧਨ ਹੈਗਾ ਕਿ ਆਸ-ਪਾਸ ਕਿਤੋਂ
ਕੱਢ ਤੋਂ ਲੰਘਣੀ ਕਿਉਂ, ਅਸੀਂ ਤਾਂ ਵਿੱਚੋਂ ਦੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿੱਧਰ ਦੀ ਲੰਘੇ। ਹਾਂ, ਕੋਈ ਨੌਜਵਾਨ ਘੋੜ ਚੜੇ ਹੋਣ ਸਹੀ ਚੰਗੇ, ਕੋਈ ਚੱਕਰ ਨਹੀਂ। ਨਾਲੇ ਇੰਨਾ ਦਿੱਲੀ ਦਾ ਪੈਣਾ ਹੀ ਨਹੀਂ ਜਿੰਨਾ ਇੱਧਰ ਦੀ ਪੈਂਦਾ ਸੜਕ ਤੇ, ਸਗੋਂ ਵਿੱਚੋਂ ਦੀ ਸੌਖਾ। ਹਾਂ।
ਸੋ ਕਿਸ ਤਰ੍ਹਾਂ ਦਿੱਲੀ ਜਾ ਕੇ ਹੁਣ ਤੁਸੀਂ ਘਿਰਾਵ ਕਰੋਗੇ ਘੋੜਿਆਂ ਦੇ ਰਾਹੀਂ?
ਘੋੜਿਆਂ ਤੇ ਅਜੇ ਬਾਈ ਜੀ ਮੈਂ ਤੁਹਾਨੂੰ ਵਾਰ-ਵਾਰ ਇਹ ਬੇਨਤੀ ਕਰਦਾ, ਆਦੇ ਨਹੀਂ, ਮੈਂ ਬੇਨਤੀ ਕਰਦਾ ਵੀ ਜੇ ਘੋੜਿਆਂ ਤੇ ਚੱਲੀਏ, ਘਰਾਓ ਕਰਨ ਨੂੰ ਕੀ ਹੈ? ਘੋੜਿਆਂ ਨੇ ਕੀ ਘਾਹ ਖਾਣਾ, ਜਿੱਥੋਂ ਮਰਜ਼ੀ ਵੱਢ ਕੇ ਪਾ ਦਾਂਗੇ, ਜਿੱਥੇ ਰਾਤ ਪਏਗੀ।
ਅੱਜ ਦੇਖਣ ਆਏ ਹੋ ਕਿ ਕਿੱਦਾਂ ਲੰਘਿਆ ਜਾ
ਦੇਖਣ ਆਏ ਆ ਤੇ ਬੇਨਤੀ ਕਰਨ ਆਏ ਆ ਵੀ ਕਿਉਂ ਇੰਨੇ ਘੋੜੇ, ਤੁਸੀਂ ਨੌਜਵਾਨ ਹੋ, ਘੋੜ ਚੜੇ, ਇੰਨੇ ਘੋੜੇ ਪੰਜਾਬ 'ਚ ਰੱਖਣੇ ਹੋ, ਘੋੜਿਆਂ ਦਾ ਸ਼ੌਂਕ ਹੈ ਜਿਹੜਾ ਸਾਰੇ ਭਾਰਤ 'ਚ ਸਭ ਤੋਂ ਵੱਧ ਪੰਜਾਬ 'ਚ ਹੈ, ਕਿਉਂ ਨਾ ਆਪਾਂ ਘੋੜਿਆਂ ਤੇ
ਕਿਸਾਨ ਹੁਣ ਸਾਰੇ ਘੋੜੇ ਲੈ ਕੇ ਆ ਜਾਣ।
ਹਾਂ, ਜਿਨ੍ਹਾਂ ਕੋਲ ਘੋੜੇ ਨੇ, ਘੋੜ ਚੜੇ ਨੌਜਵਾਨ ਬੜੇ ਇੱਥੇ ਗੇੜੇ ਦਿੰਦੇ ਨੇ। ਅਸੀਂ ਵੀ ਲੌਂਗ ਰਾਈਡਿੰਗ ਕਰਨੇ, ਚਲੋ ਆਜੋ ਲੌਂਗ ਰਾਈਡਿੰਗ ਕਰਨੀ, ਦਿੱਲੀ ਨੂੰ ਚੱਲਦੇ ਆ, ਨਾਲੇ ਕੋਈ ਬਣੇਗਾ ਵੀ, ਨਾਲੇ ਕੁਝ ਬਣੇਗਾ ਵੀ, ਵੀ ਹਾਂ ਕਿਸੇ ਕਿਸੇ ਕੰਮ ਵੀ ਆਵਾਂਗੇ ਆਪਾਂ। ਹਾਂ, ਇਹ ਬੇਨਤੀ ਕਰਦਾ ਮੈਂ।
ਸੋ ਬੇਨਤੀ ਕਰਨ ਆਏ ਨੇ ਕਿ ਚਲੋ ਕਿਸਾਨਾਂ ਤੇ ਆਏ ਨੇ, ਹੁਣ ਕਿਸਾਨਾਂ ਦਾ ਮੁੱਦਾ ਤੁਹਾਨੂੰ ਲੱਗਦਾ ਕਿ ਕਾਨੂੰਨ ਜਿਹੜੇ ਆ ਰੱਦ ਹੋ ਜਾਣਗੇ?
ਕਿਸਾਨਾਂ ਵਾਲੀ ਕਰੋ ਹੁਣ, ਘੋੜਿਆਂ ਦਾ।
ਦਿੱਲੀ ਵੱਲ ਕਿਸਾਨ ਜਾ ਰਿਹਾ, ਲੱਖਾਂ ਦੀ ਤਾਦਾਦ 'ਚ ਕਿਸਾਨ ਆ ਰਿਹਾ।
ਕਾਨੂੰਨ ਵੇਖੋ, ਅਸੀਂ ਸਾਡਾ ਕੰਮ ਸੰਘਰਸ਼ ਲੜਨਾ।
ਹਾਂ।
ਅਸੀਂ ਸੰਘਰਸ਼ ਅੱਜ ਦੇ ਨਹੀਂ, ਤੁਹਾਨੂੰ ਉਹੀ ਗੱਲ ਸੀ, ਉੱਨੀ ਸੌ ਸੰਤਾਲੀ ਤੋਂ ਹੀ ਸੰਘਰਸ਼ ਲੜੀ ਜਾਂਦੇ ਹਾਂ ਦਿੱਲੀ ਨਾਲ। ਕਾਨੂੰਨ ਰੱਦ ਕਰਨ ਵਾਲਾ ਇਹ ਮੋਦੀ ਹੈਗਾ ਤਾਂ ਹੈ ਨਹੀਂ, ਇਹਨੇ ਅੜਨਾ ਹੈ। ਅਸਲ 'ਚ ਉਹ ਵੀ ਭੁਲੇਖੇ 'ਚ ਉਹਨੂੰ ਪੰਜਾਬ ਦਾ ਇਤਿਹਾਸ ਨਹੀਂ ਪੜਿਆ। ਕੁਝ ਜਿਹੜੇ ਕੰਨਾਂ ਦੇ ਵਿੱਚ ਉਂਗਲਾਂ ਲਾਉਣ ਵਾਲੇ ਸਲਾਹਕਾਰ ਹੁੰਦੇ ਨੇ, ਇੰਦਰਾ ਗਾਂਧੀ ਨੂੰ ਵੀ ਸਲਾਹਾਂ ਦੇਣ ਵਾਲਿਆਂ ਨੇ ਇਹ ਮਾਰਗ ਵਿਖਾਇਆ ਸੀ, ਜਿਹਦੇ ਨਾਲ ਕਿ ਪੰਜਾਬ ਦਸ ਸਾਲ ਤੱਕ ਭਾਠ ਦੀ ਭੱਠੀ ਬਣ ਗਿਆ ਸੀ, ਭਗਦੀ ਭੱਠੀ। ਤੇ ਹੁਣ ਇਹਨੂੰ ਵੀ ਸਲਾਹ ਦੇਣ ਵਾਲੇ ਐਂ ਕਹੀ ਜਾਂਦੇ ਨੇ ਵੀ ਇਹ ਤਾਂ ਵਿਚੋਲੀਏ ਨੇ, ਇਹ ਕਿਹੜਾ ਕਿਸਾਨ ਨੇ?
ਹੂੰ
ਤੇ ਅਸਲ 'ਚ ਹੈਗੇ ਇਹ ਸਾਰਿਆਂ ਨੂੰ ਪਤਾ ਵੀ ਤਾਂ ਕਿਸਾਨ ਹੀ ਨੇ। ਨਾ ਕੋਈ ਮੀਡੀਆ ਖਬਰ ਲਾਂਦਾ ਕਿਸਾਨਾਂ ਦੀ ਤੇ ਨਾ ਕੋਈ ਉਹ ਉਹਨੂੰ ਇਹ ਵਹਿਮ ਹੈ ਵੀ ਇਹ ਵਿਚੋਲੀਏ ਨੇ, ਵਿਚੋਲੀਏ ਕਰੀ ਜਾਂਦੇ ਨੇ ਸਭ ਕੁਝ।
ਸੋ ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਦੇਖ ਨਹੀਂ ਰਿਹਾ ਕਿ ਵੱਡੀ ਤਾਦਾਦ ਕਿਸਾਨ ਬੈਠੇ ਨੇ, ਸਰਕਾਰਾਂ ਗੱਲਾਂ ਕਰ ਰਹੀਆਂ ਕਿ ਵਿਚੋਲੀਏ ਬੈਠੇ ਨੇ?
ਸਰਕਾਰ ਪਰਵਾਹ ਨਹੀਂ ਕਰਦੀ, ਕਿਉਂਕਿ ਅਸੀਂ ਬੇਵਕੂਫੀ ਕੀਤੀ।
ਹਾਂ,
ਪਹਿਲੀ ਗੱਲ ਤਾਂ ਉਹਨੂੰ ਵੋਟ ਪਾਏ ਨੇ, ਦੂਜੀ ਗੱਲ ਈਵੀਐਮ ਵੀ ਵਿੱਚ ਸਾਧਨ ਹੈਗਾ ਵੀ ਜਿਹੜਾ ਜਿਹਦੇ ਨਾਲ ਉਹ ਜਿੱਤ ਜਾਂਦਾ।
ਈਵੀਐਮ ਜਿਹੜਾ
ਹਾਂ, ਈਵੀਐਮ ਦਾ ਬਹੁਤ ਜ਼ਿਆਦਾ ਇਸ ਗੱਲ ਤੇ ਚਰਚਾ ਚੱਲੀ ਹੈ ਵੀ ਈਵੀਐਮ ਦੀ ਗੜਬੜ ਕਰਕੇ ਉਹ ਜਿੱਤ ਜਾਂਦਾ, ਵੀ ਜਿੱਤਣ ਵਾਲਾ ਹੈਗਾ ਤਾਂ।
ਭਾਜਪਾ ਅੱਜਕੱਲ ਪ੍ਰਚਾਰ ਕਰ ਰਹੀ ਹੈ ਸੋਸ਼ਲ ਮੀਡੀਆ ਤੇ ਕਿ ਦੋ ਹਜ਼ਾਰ ਬਾਈ ਸਾਡੀ ਪੰਜਾਬ।
ਹਾਂ ਹਾਂ, ਉਹ ਉਹ ਬਿਲਕੁਲ ਦੋ ਹਜ਼ਾਰ ਬਾਈ ਅੱਜ ਦਾ ਨਹੀਂ ਪ੍ਰਚਾਰ ਕਰੀ ਜਾਂਦੇ।
ਜਦੋਂ ਦੋ ਹਜ਼ਾਰ ਬਾਈ ਆ ਉਦੋਂ ਦੇਖਾਂਗੇ।
ਔਰ ਔਰ ਉਹਨਾਂ ਨੇ, ਬਾਈ ਜੀ ਸਾਨੂੰ ਗੱਲ ਕਰ ਲੈਂਦੇ ਹੋ ਕਿਰਪਾ ਕਰ, ਤੇ ਦੋ ਹਜ਼ਾਰ ਬਾਈ ਦਾ ਕੱਲਾ ਇਹ ਪ੍ਰਚਾਰ ਨਹੀਂ ਕਰਦੇ ਪਏ।
ਹਾਂਜੀ ਹਾਂਜੀ।
ਆ ਇੱਥੇ ਮੇਰੇ ਦੂਜੇ ਹਿੰਦੂ ਵੀਰ ਵੀ ਖੜੇ ਨੇ, ਉਹ ਨਾਲ ਇਹ ਪ੍ਰਚਾਰ ਵੀ ਕਰਦੇ ਨੇ। ਉਹਨਾਂ ਨੇ ਇੱਕ ਹੋਰ ਪੱਤਾ ਖੇਡਣਾ ਹੈ ਇਹ ਇਹ ਹਿੰਦੂਆਂ ਨੂੰ ਆਪਣੇ ਵੱਲ ਕਰਨ ਦਾ, ਵੀ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ। ਉਹਨਾਂ ਕੋਲ ਆਹੀ ਪੱਤਾ ਹੈ ਬਸ, ਹੋਰ ਉਹਨਾਂ ਕੋਲ ਕੋਈ ਗੇਮ ਨਹੀਂ ਹੈਗੀ।
ਸੋ
ਲੋਕਾਂ ਦੇ ਹੱਕ ਮਾਰਨ ਵਾਸਤੇ ਨਾ ਉਹ ਮਤਲਬ ਧਰਮ ਦੀ ਆੜ ਲੈਂਦਾ ਹੈ ਵੀ ਚੋਰ ਨੇ ਜੇ ਭਗਵਾਂ ਬਾਣਾ ਪਾ ਲਿਆ ਤਾਂ ਉਹ ਸਾਧ ਨਹੀਂ ਬਣ ਜਾਂਦਾ ਹੁੰਦਾ। ਇਹ ਚੋਰਾਂ ਨੇ ਭਗਵਾਂ ਬਾਣਾ ਪਾ ਲਿਆ ਔਰ ਭਗਵੇਂ ਦੀ ਇੱਕ ਪਵਿੱਤਰ ਬਾਣੇ ਨੂੰ ਜਿਹੜਾ ਹੈ ਵੀ ਉਹਨੇ ਖਰਾਬ ਕੀਤਾ ਔਰ ਉਹਨੂੰ ਬਦਨਾਮ ਕੀਤਾ ਹੈ। ਔਰ ਆਉਂਦੇ ਸਮੇਂ ਵਿੱਚ ਇਤਿਹਾਸ ਦੇ ਵਿੱਚ ਇਸ ਬੰਦੇ ਦਾ ਨਾਂ ਕਾਲੇ ਅੱਖਰਾਂ 'ਚ ਲਿਖਿਆ ਜਾਏਗਾ ਕਿ ਭਗਵੇਂ ਨੂੰ ਬਦਨਾਮ ਕਰਨ ਵਾਲਾ ਬੰਦਾ ਸੀ ਜਿਹੜਾ ਇਹ ਨਰਿੰਦਰ ਮੋਦੀ ਸੀ।
ਸੋ ਹੁਣ ਘੋੜੇ ਨੂੰ ਬਾਰਡਰ ਦਿਖਾਤਾ ਜੀ, ਕਿਹੜਾ ਬਾਰਡਰ ਟੱਪਣਾ ਜੀ, ਇਹਨੂੰ ਦਿਖਾਤਾ ਜੀ।
ਹਾਂ, ਇਹ ਹਾਂ ਇਹ ਵੀ ਗੱਲ ਇਹ ਵੇਖਦਾ ਵੀ ਹੁੰਦਾ, ਰਾਹ ਵੀ ਵੇਖਣਾ ਹੁੰਦਾ ਇਹਨੇ ਵੀ ਕਿੱਧਰੋਂ ਲੰਘਣਾ, ਕਿੱਧਰ ਜਾਣਾ ਬਾਰਡਰ।
ਹਾਂ, ਤੋ ਰਾਹ ਰਾਹ ਦਿਖਾਤੇ ਸਾਰੇ।
ਹਾਂ, ਮੈਂ ਕਹਿੰਦਾ ਮੈਂ ਬੇਨਤੀ ਕਰਨਾ ਵਾਰ-ਵਾਰ ਘੋੜਿਆਂ ਵਾਲਿਆਂ ਨੂੰ ਵੀ ਆਪਾਂ ਘੋੜਿਆਂ ਤੇ ਚੱਲੀਏ, ਇਹਨਾਂ ਨੇ ਸਾਨੂੰ ਇੱਥੋਂ ਲੰਘਣ ਨਹੀਂ ਦੇਣਾ।
ਚਲੋ ਸੋ ਇੱਕ ਵਾਰੀ ਰਾਹ ਇਹਨੂੰ ਇੱਕ ਵਾਰੀ ਫਿਰ ਦਿਖਾ ਦਿਓ, ਆਪਾਂ ਤਸਵੀਰਾਂ ਕੈਚ ਕਰ ਲਈ ਇੱਕ ਵਾਰੀ।
ਤੁਸੀਂ ਕੋਈ ਚਲੋ ਕੋਈ ਨਹੀਂ, ਰਾਹ ਦਾ ਵੇਖ ਲੇਗਾ।
ਸੋ ਇਹ ਕਿਸਾਨ ਨੇ ਇਹ ਪਹੁੰਚ ਪਹੁੰਚੇ ਨੇ ਇੱਥੇ ਘੋੜਾ ਲੈ ਕੇ।
ਭੀੜ ਤੋਂ ਡਰ ਵੀ ਜਾਇਆ ਕਰਦਾ ਕਿਤੇ ਨਾ ਹੋਵੇ ਭੀੜ ਵਾਲਾ।
ਸੋ ਇਹਨਾਂ ਦੇ ਕੋਲ ਦੋ ਘੋੜੇ ਹੋਰ ਨੇ। ਹਰਿਆਣਾ ਬਾਰਡਰ ਦਿਖਾ ਰਹੇ ਨੇ ਕਿ ਇਹਨਾਂ ਦਾ ਕਹਿਣਾ ਕਿ ਘੋੜਾ ਰਾਹ ਵੀ ਦੇਖ ਲੈਂਦਾ, ਇਹਨੂੰ ਰਾਹ ਦਿਖਾਣਾ ਇੱਕ ਵਾਰੀ ਫਿਰ। ਬਾਕੀਆਂ ਨੂੰ ਵੀ ਜਿਹੜੀ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਪੰਜਾਬ 'ਚ ਜਿੰਨੇ ਵੀ ਘੋੜੇ ਨੇ ਕਿਸਾਨਾਂ ਕੋਲ ਸਾਰੇ।